ਜਿੱਥੇ ਨੇ ਆਪਣਾ ਕਿੰਨੂ ਦਾ ਫਲ ਆਪਾਂ ਕਹਿ ਲਈਏ ਕਿ ਦਸੰਬਰ ਜਨਵਰੀ ਦੇ ਵਿੱਚ ਜਾ ਕੇ ਪੱਕਦਾ, ਤਾਂ ਆਹ ਜਿਹੜਾ ਡੇਜੀ ਦਾ ਫਲ ਹੈਗਾ, ਇਹ ਮੰਨ ਲਓ ਵੀ ਤੁਸੀਂ ਨਵੰਬਰ ਦੇ ਅੱਧ ਦੇ ਵਿੱਚ ਪੱਕਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਫਲ ਇਹ ਖਾਣ ਦੇ ਵਿੱਚ ਬਹੁਤ ਸਵਾਦਿਸ਼ਟ, ਮਿੱਠਾ ਤੇ ਵਧੀਆ ਸਾਈਜ਼। ਇਹਨੂੰ ਲਾਉਣ ਦਾ ਸਮਾਂ, ਕਦੋਂ ਪੱਕਦਾ ਹੈਗਾ, ਕੀ ਖਾਸੀਅਤ ਆ, ਕਦੋਂ ਇਹ ਵੈਰਾਈਟੀ ਦਿੱਤੀ ਗਈ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਤੇ ਕਿੰਨਾ ਕੁ ਔਸਤਨ ਝਾੜ ਆ, ਸਾਰੀਆਂ ਚੀਜ਼ਾਂ ਬਾਰੇ ਜਿਹੜੀ ਗੱਲਬਾਤ ਕਰਾਂਗੇ। ਦੋ ਤਿੰਨ ਜ਼ਰੂਰੀ ਚੀਜ਼ਾਂ ਨੇਗੀਆਂ ਜਿਹੜੀਆਂ ਡੇਜ਼ੀ ਦੇ ਵਿੱਚ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਹੈਗਾ। ਸੋ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਡੇਜ਼ੀ ਦੀ ਜਿਹੜੀ ਸੰਤਰੇ ਦੀ ਕਿਸਮ ਆ ਡੇਜੀ, ਸੰਨ 2013 ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਦਿੱਤੀ ਗਈ ਸੀਗੀ। ਤੇ ਜਿਹੜਾ ਔਸਤਨ ਝਾੜ ਹੈਗਾ ਡੇਜ਼ੀ ਦਾ, ਉਹ ਲਗਭਗ ਜਿਹੜਾ 5 ਸਾਲਾਂ ਦੇ ਬੂਟੇ ਤੋਂ ਆਪਾਂ ਨੂੰ 57 ਕਿੱਲੋ ਤੋਂ ਲੈ ਕੇ 60 ਕਿੱਲੋ ਤੱਕ ਫਲ ਮਿਲ ਜਾਂਦਾ ਹੈਗਾ। ਤੇ ਆਮ ਜਿਹੜੇ ਕਿੰਨੂ ਹੈਗਾ, ਸੰਤਰੇ ਦੀ ਹੀ ਕਿਸਮ ਆ ਕਿੰਨੂ ਵੀ, ਕਿੰਨੂ ਜਿਹੜੇ ਪੁਰਾਣੀ ਵੈਰਾਈਟੀ ਹੈਗੀ ਉਹਨਾਂ ਤੋਂ ਲਗਭਗ 1 ਕੁਆਂਟਲ 20 ਕਿੱਲੋ ਤੱਕ ਵੀ ਜਿਹੜਾ ਫਲ ਮਿਲ ਜਾਂਦਾ। ਇਸ ਕਰਕੇ ਜਿਹੜੀ ਕਮਰਸ਼ੀਅਲ ਦੇ ਵਿੱਚ ਇਹਨੂੰ ਹਜੇ ਇੰਨਾ ਜ਼ਿਆਦਾ ਤਵੱਜੋ ਨਹੀਂ ਮਿਲੀ, ਕਿਉਂਕਿ ਇਹਦਾ ਝਾੜ ਕਿੰਨੂ ਦੇ ਮੁਕਾਬਲੇ ਘੱਟ ਹੈਗਾ। ਪਰ ਇਹਦਾ ਫਾਇਦਾ ਕੀ ਹੈਗਾ? ਕਿੰਨੂ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਪੱਕਦਾ ਤੇ ਗਲੱਟ ਦੇ ਵਿੱਚ ਯਾਨੀ ਕਿ ਭਾਰੀ ਮਾਤਰਾ ਦੇ ਵਿੱਚ ਮਾਰਕੀਟ ਦੇ ਵਿੱਚ ਆ ਜਾਂਦਾ। ਪਰ ਡੇਜ਼ੀ ਹੈ ਜਿਹੜੀ, ਇਹ ਅੱਧ ਨਵੰਬਰ ਦੇ ਵਿੱਚ ਪੱਕਣੀ ਸ਼ੁਰੂ ਹੋ ਜਾਂਦੀ ਹੈ। ਇਹਦੇ 'ਚ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਅੱਧ ਨਵੰਬਰ ਤੋਂ ਲੈ ਕੇ ਤੇ 20 ਨਵੰਬਰ ਤੋਂ 25 ਨਵੰਬਰ ਦੇ ਵਿੱਚ ਵਿੱਚ ਤੁਸੀਂ ਸਾਰਾ ਫਲ ਤੋੜ ਲੈਣਾ ਹੁੰਦਾ। ਕਾਰਨ ਉਹਦਾ ਕੀ ਹੈ? ਇਹਦੇ ਵਿੱਚ ਗ੍ਰੈਨੂਅਲਸ ਬਣਦੇ ਆ। ਗ੍ਰੈਨੂਅਲਸ ਹੁੰਦੇ ਆ ਯਾਨੀ ਕਿ ਇਹਦਾ ਰਸ ਸੁੱਕਣਾ ਸ਼ੁਰੂ ਹੋ ਜਾਂਦਾ, ਬੂਟਾ ਫਲ ਚੋਂ ਰਸ ਵਾਪਸ ਲੈਣ ਲੱਗ ਜਾਂਦਾ। ਉਹਦੇ ਕਰਕੇ ਜਿਹੜਾ ਮਿਠਾਸ ਫਲ ਦੀ ਖਤਮ ਹੋ ਜਾਂਦੀ ਆ, ਸਵਾਦ ਖਤਮ ਹੋ ਜਾਂਦਾ ਤੇ ਫਲ ਜਿਹੜਾ ਕੰਮ ਦਾ ਨਹੀਂ ਰਹਿੰਦਾ ਗਾ। ਸੋ ਇਹਨੂੰ ਤੁਸੀਂ 10 ਤੋਂ ਲੈ ਕੇ 15 ਦਿਨਾਂ ਦੇ ਵਕਫੇ ਦੇ ਵਿੱਚ ਵਿੱਚ ਤੋੜ ਲੈਣਾ ਹੁੰਦਾ ਗਾ। ਸੋ ਡੇਜੀ ਦੇ ਵਿੱਚ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਡੇਜੀ ਦੇ ਪੌਦੇ ਲਾਉਣ ਦੇ ਸਮੇਂ ਦੀ ਗੱਲ ਕਰੀਏ ਤਾਂ ਤੁਸੀਂ ਜੁਲਾਈ, ਅਗਸਤ, ਸਤੰਬਰ, ਅਕਤੂਬਰ ਇਹਨਾਂ ਮਹੀਨਿਆਂ ਦੇ ਵਿੱਚ ਲਾ ਸਕਦੇ ਹੋ, ਫਰਵਰੀ, ਮਾਰਚ ਦੇ ਵਿੱਚ ਲਾ ਸਕਦੇ ਹੋਗੇ। ਤੇ ਕਿਸਮ ਜਿਹੜੀ ਡੇਜ਼ੀ ਦੇ ਪ੍ਰੋਪਰ ਬੂਟੇ ਹੈਗੇ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਤਿਆਰ ਕੀਤੇ ਜਾਂਦੇ ਆ। ਬਾਹਰੋਂ ਕਿਸੇ ਤੋਂ ਲੈਂਦੇ ਹੋ ਤਾਂ ਤੁਹਾਨੂੰ ਜਿਹੜਾ ਉਹਦਾ ਪੁਖਤਾ ਸਬੂਤ ਹੋਣਾ ਚਾਹੀਦਾ ਕਿ ਸਹੀ ਜਿਹੜਾ ਡੇਜ਼ੀ ਦਾ ਬੂਟਾ ਹੈਗਾ, ਕਿਉਂਕਿ ਡੇਜ਼ੀ ਦੇ ਨਾਂ 'ਤੇ ਕਾਫੀ ਕੁਝ ਵੇਚਿਆ ਜਾ ਰਿਹਾ ਹੈਗਾ। ਤੇ ਜਿਹੜੀ ਸਹੀ ਡੇਜ਼ੀ ਹੈਗੀ ਉਹਦੀ ਪਛਾਣ ਇਹੀ ਹੈ, ਜਿਵੇਂ ਹੁਣ ਮੰਨ ਲਓ ਇਹ ਬੂਟਾ ਹੈਗਾ ਆਪਣਾ, ਲਗਭਗ ਇਹ ਹੋ ਚੁੱਕਿਆ 6-7 ਸਾਲਾਂ ਦਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਆਪਾਂ ਜਿਹੜਾ ਲੈ ਕੇ ਆਏ ਸੀਗੇ ਤੇ ਕਾਫੀ ਜਗ੍ਹਾ ਆਪਾਂ ਨੂੰ ਪੱਟ ਕੇ ਲਾਉਣਾ ਪਿਆ ਸੀ ਤੇ ਆਖਰਕਾਰ ਆਹ ਜਗ੍ਹਾ 'ਤੇ ਆ ਕੇ ਇਹਦੇ ਵਧੀਆ ਰਿਜ਼ਲਟ ਆਪਾਂ ਨੂੰ ਮਿਲੇ ਹੈਗੇ। ਸੋ ਇੱਕ ਤੁਸੀਂ ਹੋਰ ਚੀਜ਼ ਧਿਆਨ ਰੱਖਣੀ ਹੈ, ਜਿਵੇਂ ਇਹਦੇ ਨੇੜੇ ਥਾਂ ਉੱਚਾ ਕੀਤਾ ਹੋਇਆ ਆਪਣਾ, ਥੜਾ ਬਣਾਇਆ ਹੋਇਆ, ਜਿੰਨਾ ਪਾਣੀ ਘੱਟ ਨੇੜੇ ਲੱਗਦਾ ਉਨੇ ਜਿਹੜਾ ਫਲ ਵਧੀਆ ਮਿਲਦਾ। ਪਰ ਐਤਕੀ ਵੱਡੀ ਸਮੱਸਿਆ ਜਿਹੜੀ ਕਿੰਨੂ ਦੇ ਵਿੱਚ, ਡੇਜ਼ੀ ਦੇ ਵਿੱਚ, ਸੰਤਰੇ ਦੀ ਸਾਰੀਆਂ ਕਿਸਮਾਂ ਦੇ ਵਿੱਚ ਹੀ, ਮਾਲਟੇ ਵਿੱਚ ਵੀ, ਉਹ ਇਹ ਆਈ ਹੈ ਕਿ ਆਹ ਤੁਸੀਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਇਸ ਤਰ੍ਹਾਂ ਮੱਖੀ ਨੇ ਫਲ ਦੇ ਵਿੱਚ ਡੰਗ ਬਹੁਤ ਮਾਰਿਆ ਹੈਗਾ। ਫਰੂਟ ਫਲਾਈ ਟਰੈਪ ਆਪਣੇ ਲੱਗੇ ਨਹੀਂ ਹੋਏ ਸੀ ਤੇ ਮੱਖੀ ਨੇ ਡੰਗ ਮਾਰ ਕੇ ਬਹੁਤ ਫਲ ਖਰਾਬ ਕੀਤਾ। ਲਗਭਗ ਇਹਦਾ 50% ਫਲ ਜਿਹੜਾ ਸਿਰਫ ਮੱਖੀ ਦੇ ਡੰਗਣ ਕਰਕੇ ਖਰਾਬ ਹੋਇਆ ਹੈਗਾ ਤੇ 50% ਫਲ ਹੀ ਜਿਹੜਾ ਆਪਣੇ ਪੱਲੇ ਪਿਆ ਹੈਗਾ। ਸੋ ਔਸਤਾਨਾ ਝਾੜ ਦੀ ਗੱਲ ਹੋ ਗਈ, ਪੱਕਣ ਦੀ ਗੱਲ ਹੋ ਗਈ, ਲਾਉਣ ਦੇ ਸਮੇਂ ਦੀ ਗੱਲ ਹੋ ਗਈ, ਤੇ ਇਹਦੇ 'ਚ ਜਿਹੜੀ ਮੁੱਖ ਮਾਰਕੀਟ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਵਧੀਆ ਰੇਟ ਜਿਹੜਾ ਤੁਹਾਨੂੰ ਇਸ ਸਮੇਂ ਮਿਲ ਜਾਂਦਾ ਹੈਗਾ। ਕਾਰਨ ਇਹ ਹੁੰਦਾ ਕਿ ਜਿਹੜਾ ਕਿੰਨੂ ਹਜੇ ਪੱਕਿਆ ਨਹੀਂ ਹੁੰਦਾ ਤੇ ਮਾਰਕੀਟ ਦੇ ਵਿੱਚ ਜ਼ਿਆਦਾ ਜਿਹੜੀ ਕਹਿ ਲਈਏ ਵੀ ਮਾਤਰਾ ਦੇ ਵਿੱਚ ਫਲ ਨਹੀਂ ਆਇਆ ਹੁੰਦਾ ਨਿੰਬੂ ਜਾਤੀ ਦੇ ਤੋਂ, ਇਸ ਕਰਕੇ ਜਿਹੜਾ ਇਹਦਾ ਫਲ ਦਾ ਤੁਹਾਨੂੰ ਰੇਟ ਹੈਗਾ ਉਹ ਇਸ ਸਮੇਂ ਵਧੀਆ ਮਿਲ ਜਾਂਦਾ ਹੈਗਾ ਕਿੰਨੂ ਦੇ ਮੁਕਾਬਲੇ। ਪਰ ਜਿਹੜਾ ਆਪਾਂ ਪਹਿਲਾਂ ਹੀ ਜਿਵੇਂ ਗੱਲ ਕੀਤੀ ਹੈ ਕਿ ਇਹਨੂੰ ਵਪਾਰਕ ਤੌਰ 'ਤੇ ਲਾਉਣ ਤੋਂ ਪਹਿਲਾਂ ਤੁਹਾਨੂੰ ਜਿਹੜਾ ਬਾਗਬਾਨੀ ਵਿਭਾਗ ਆ ਉਹਦੇ ਨਾਲ ਜਿਹੜਾ ਜ਼ਰੂਰ ਸਲਾਹ ਕਰ ਲੈਣੀ ਚਾਹੀਦੀ ਆ। ਉਹਦੇ ਇਹੀ ਦੋ ਤਿੰਨ ਕਾਰਨ ਆ ਕਿ ਵੱਡਾ ਨੁਕਸਾਨ ਇਹ ਹੋ ਜਾਂਦਾ ਕਿ ਜਦੋਂ ਰਸ ਸੁੱਕਣਾ ਸ਼ੁਰੂ ਹੋ ਜਾਂਦਾ ਤਾਂ ਫਿਰ ਫਲ ਵੇਚਣ ਦੇ ਵਿੱਚ ਤੁਹਾਨੂੰ ਵਧੀਆ ਪ੍ਰਾਈਜ਼ ਨਹੀਂ ਦਿੰਦਾ ਹੈਗਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਇਹ ਬੂਟਾ ਆਪਦੇ ਕਿਚਨ ਗਾਰਡਨ ਦੇ ਵਿੱਚ ਜ਼ਰੂਰ ਲਾ ਸਕਦੇ ਹੋ। ਘਰੇਲੂ ਬਗੀਚੀ ਦੇ ਵਿੱਚ ਇੱਕ ਦੋ ਬੂਟੇ ਤੁਹਾਡੇ ਲੱਗੇ ਹੋਣੇ ਚਾਹੀਦੇ ਆ। ਮੰਨ ਲਓ ਜਦੋਂ ਤੱਕ ਇਹ ਫਲ ਤੁਹਾਡਾ 10-15 ਦਿਨ ਮਿਲਣਾ ਗਾ, ਉਸ ਤੋਂ ਬਾਅਦ ਫਿਰ ਤੁਹਾਡਾ ਦਸੰਬਰ ਦੇ ਵਿੱਚ ਕਿੰਨੂ ਪੱਕਣਾ ਸ਼ੁਰੂ ਹੋ ਜਾਂਦਾ। ਤੇ ਇਹ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਮਿੱਠਾ ਤੁਹਾਨੂੰ ਨੌਵੇਂ ਮਹੀਨੇ ਦੇ ਵਿੱਚ ਮਿਲ ਜਾਂਦਾ ਹੈਗਾ। ਨਵੰਬਰ ਦੇ ਵਿੱਚ ਤੁਹਾਡੇ ਕੋਲੇ ਜਿਹੜਾ ਚਕੋਤਰੇ ਦੀਆਂ ਵੀ ਕੁਝ ਵੈਰਾਈਟੀਆਂ ਪੱਕਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇੱਕ ਸਰਕਲ ਜਿਹਾ ਬਣਾ ਕੇ ਤੁਸੀਂ ਘਰੇਲੂ ਬਗੀਚੀ ਦੇ ਵਿੱਚ ਲੰਮਾ ਸਮਾਂ ਨਿੰਬੂ ਜਾਤੀ ਦੇ ਫਲ ਲੈ ਸਕਦੇ ਹੋਗੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੂਜੇ ਬੂਟਿਆਂ 'ਤੇ ਫਲ ਪੱਕਣੇ ਆਪਣੇ ਕੋਲ, ਜਿਵੇਂ ਚਕੋਤਰਾ ਹੈਗਾ ਗਾ, ਰੈੱਡ ਬਲੱਸ਼ ਵੈਰਾਈਟੀ ਆ ਉਹਦੀ, ਉਹਦੇ ਬਾਰੇ ਵੀ ਤੁਹਾਨੂੰ ਜਿਹੜੀ ਵੀਡੀਓ ਬਣਾ ਕੇ ਸਾਂਝੀ ਕਰਾਂਗੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਰਾਹੀਂ ਪੁੱਛ ਸਕਦੇ ਹੋ। ਧੰਨਵਾਦ ਜੀ।